ਤੁਹਾਡਾ ਸਵਾਗਤ ਹੈ ਵੀਰੋ farming doctor page ਤੇ। ਜਿਹੜੇ ਨਵੇਂ ਦੇਖ ਰਹੇ ਹੋ, ਪੇਜ ਲਾਈਕ ਕਰ ਲਿਓ, ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਗਾਹਾਂ ਸ਼ੇਅਰ ਕਰ ਦਿਓ। ਜਾਨਵਰਾਂ ਦੀਆਂ ਪੂਰੀ ਜਾਣਕਾਰੀ ਫ੍ਰੀ ਦੇ ਵਿੱਚ YouTube ਦੇ ਉੱਤੇ ਵੀਰੋ ਪੇਜ ਹੈ ਤੁਹਾਡਾ ਆਪਣਾ ਡੰਗਰ ਡਾਕਟਰ, ਫ੍ਰੀ ਦੇ ਉੱਤੇ ਪਾਇਆ ਹੋਇਆ। ਵੀਰਾਂ ਨੂੰ ਬੇਨਤੀ ਹੈ, ਪੇਜ ਤੇ ਆ ਕੇ ਜਿੰਨੀਆਂ ਜਾਣਕਾਰੀਆਂ ਪਾਈਆਂ ਹੋਈਆਂ ਨੇ, ਜਾਣਕਾਰੀਆਂ ਵੇਖੋ, ਆਪਦੇ ਜਾਨਵਰਾਂ ਦੇ ਭਵਿੱਖ ਨੂੰ ਸਹੀ ਕਰੋ, ਉਹਨਾਂ ਦੀਆਂ ਜਾਨਾਂ ਨੂੰ ਬਚਾਓ। ਸਾਰੀ ਜਾਣਕਾਰੀ ਫ੍ਰੀ ਦੇ ਵਿੱਚ YouTube channel ਤੁਹਾਡਾ ਆਪਣਾ ਡੰਗਰ ਡਾਕਟਰ ਦੇ ਉੱਤੇ ਪਾਈ ਹੋਈ ਹੈ। ਵੀਰਾਂ ਨੂੰ ਬੇਨਤੀ ਹੈ, ਪੇਜ ਤੇ ਆ ਕੇ ਪੇਜ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਬਾਕੀ ਜਿਹੜੀਆਂ ਵੀਡੀਓ ਉੱਥੇ ਤੁਹਾਨੂੰ ਨਹੀਂ ਮਿਲਦੀਆਂ, ਉਹ ਵੀਡੀਓਆਂ farming doctor page Facebook ਤੇ ਉੱਤੇ ਪਾਈਆਂ ਹੋਈਆਂ ਨੇ। ਵੀਡੀਓਆਂ ਘੱਟੋ ਘੱਟ 300 ਪਲੱਸ ਨੇ ਵੀਡੀਓਆਂ ਵੱਡੀਆਂ। ਵੀਰਾਂ ਨੂੰ ਇਹੀ ਬੇਨਤੀ ਹੈ, ਆਪਦੀ ਜਾਨਵਰਾਂ ਦੀਆਂ ਜਾਨਾਂ ਬਚਾਉਣ ਦੇ ਵਿੱਚ ਜੇ ਤੁਸੀਂ ਨਵਾਂ ਕੋਈ ਫਾਰਮ ਖੋਲ੍ਹਣਾ, ਚਾਹੇ ਬੱਕਰੀਆਂ ਦਾ, ਚਾਹੇ ਗਾਵਾਂ ਦਾ, ਚਾਹੇ ਮੱਝਾਂ ਦਾ, ਚਾਹੇ ਸੂਰਾਂ ਦਾ, ਚਾਹੇ ਮੁਰਗੀਆਂ ਦਾ, ਪਹਿਲਾਂ ਟ੍ਰੇਨਿੰਗ ਵਾਲੀ ਵੀਡੀਓ ਵੇਖੋ ਫ੍ਰੀ ਦੇ ਵਿੱਚ।